ਅੱਜ ਦੀ ਆਪਣੀ ਵੀਡੀਓ ਇੱਕ ਗਾਰਡਨ ਦੀ ਸੈਰ ਹੈਗੀ, ਜਿਹੜੇ ਕਿ ਫਲਾਂ ਵਾਲਾ ਤੇ ਸਬਜ਼ੀਆਂ ਵਾਲਾ ਗਾਰਡਨ ਹੈਗਾ। ਮੇਨਲੀ ਆਪਾਂ ਫਲਾਂ ਤੇ ਫੋਕਸ ਕਰਾਂਗੇ। ਫਲਾਂ ਦੇ ਵਿੱਚ ਅਲੱਗ-ਅਲੱਗ ਟਾਈਪ ਦੇ ਫਲ ਆਉਣਗੇ ਸਾਰੇ, ਅੰਬ, ਚੀਕੂ, ਕੇਲੇ, ਗੰਨੇ, ਠੀਕ ਆ, ਸੰਤਰੇ ਤੇ ਬਦਾਮਾਂ ਦੇ ਤੇ ਨਾਸਪਤੀ ਤੇ ਅਨਾਨਾਸ ਤੇ ਆਲੂ ਬੁਖਾਰੇ, ਬਦਾਮ, ਗੱਬੂ ਗੋਸ਼ੇ ਤੇ ਹੋਰ ਜਿਹੜੇ ਵੀ ਅੰਗੂਰਾਂ ਦੀਆਂ ਵੇਲਾਂ ਹੈਗੀਆਂ ਇੱਥੇ, ਜਾਂ ਲੋਕਾਟ ਦਾ ਪੇੜ ਹੈਗਾ, ਜਾਂ ਚੈਰੀ ਦਾ ਬੂਟਾ ਸੀਗਾ, ਅਨਾਰਾਂ ਦੇ, ਆਪਾਂ ਸਾਰੇ ਅਮਰੂਦਾਂ ਦੇ ਬੂਟੇ ਅੱਜ ਸੈਰ ਕਰਾਂਗੇ। ਇਹ 'ਚ ਸਾਰੇ ਪਲਾਂਟ ਲੱਗੇ ਹੋਏ ਹੈਗੇ ਤੇ ਦੋ ਤਿੰਨ ਤਿੰਨ ਪਲਾਂਟ ਹੈਗੇ ਆ ਹਰੇਕ ਚੀਜ਼ ਦੇ। ਤੇ ਔਲੇ ਵੀ ਹੈਗੇ, ਆਪਾਂ ਔਲਿਆਂ ਦੇ ਕੋਲੇ ਖੜੇ ਹੈਗੇ। ਇਹ ਔਲਿਆਂ ਦਾ ਛੋਟਾ ਬੂਟਾ ਗਾ, ਇਹ ਤੇ ਔਲੇ ਨਹੀਂ ਲੱਗੇ ਹੋਏਗੇ। ਤੇ ਅੱਗੇ ਆਪਾਂ ਦੇਖਾਂਗੇ ਗਾਂਹ ਔਲੇ ਹੋਰ ਵੀ ਹੈਗੇ ਗੇ। ਉਧਰਲੇ ਪਾਸੇ ਵੀ ਗਾਂ ਗੀ, ਠੀਕ ਆ। ਚਲੋ ਆਪਾਂ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਤਾਂ ਇਧਰਲੇ ਪਾਸੇ, ਠੀਕ ਆ, ਇਹ ਕੇਲਿਆਂ ਦੇ ਬੂਟੇ ਹੈਗੇ ਤੇ ਇਹਤੇ ਕਾਫੀ ਕੇਲੇ ਲੱਗੇ ਵੀ ਹੋਏ ਹੈਗੇ, ਠੀਕ ਆ। ਆਹ ਦੇਖੋ, ਇਹ ਬਿਨਾਂ ਬੀਜ ਵਾਲਾ ਜਿਹੜਾ ਕੇਲਾ ਹੁੰਦਾ ਨਾ, ਉਹ ਉਹਨਾਂ ਚੋਂ ਆਉਂਦੇ ਹੈਗੇ। ਤੇ ਇਹਦੇ ਜਿਹੜੇ ਆ ਫੁੱਲ ਆ ਗਏ ਥੱਲੇ ਨੀਚੇ ਕੱਟੇ ਹੋਏ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਕੇਲੇ ਇਹਨੇ ਇੰਨੇ ਵਧਾਉਣੇ ਸੀਗੇ, ਤਾਂ ਕਰਕੇ ਇੱਥੋਂ ਆ ਦੇਖੋ, ਆਹ ਇੰਨਾ ਹਿੱਸਾ ਇਹਦਾ ਕੱਟਤਾ ਗਾ। ਤੇ ਇਹ ਜਿਹੜਾ ਫਲਾਵਰ ਹੈਗਾ, ਠੀਕ ਆ, ਕੇਲਿਆਂ ਦਾ, ਠੀਕ ਆ, ਇਹਦੀ ਸਬਜ਼ੀ ਵੀ ਬਣਦੀ ਹੈਗੀ। ਆਹ ਦੇਖੋ, ਇਹ ਛੋਟੇ ਛੋਟੇ ਕੇਲੇ ਬਣਨੇ ਸੀਗੇ ਹਜੇ, ਠੀਕ ਆ। ਆਹ ਆਪਾਂ ਅੰਦਰਲੀ ਇਹਦੀ ਹੁੰਦੀ ਹੈਗੀ ਕੇਲਿਆਂ ਦੇ ਛਿਲਕੇ ਦੇ ਵਿੱਚ ਜਿਹੜਾ ਕੇਲੇ ਜਿੱਥੋਂ ਬਣਨੇ ਹੁੰਦੇ ਹੈਗੇ, ਆਪਾਂ ਦਿਖਾ ਰਹੇ ਹਾਂ, ਠੀਕ ਹੈ, ਮੇਨ। ਤੇ ਆਪਾਂ ਇਹ ਤੇ ਅਲੱਗ ਵੀਡੀਓ ਬਣਾ ਦਾਂਗੇ ਕਿ ਇਹਨਾਂ ਨੂੰ ਕਿਵੇਂ ਕੇਅਰ ਦੀ ਲੋੜ ਹੁੰਦੀ ਹੈ। ਡਿੱਗ ਡਿੱਗ ਕੇ ਟੇਢੇ ਵਿੰਗੇ ਹੋ ਚੁੱਕੇ ਹੈਗੇ। ਇਹ ਬੂਟਾ ਸੀਗਾ ਆਪਣਾ ਚਕੋਤਰੇ ਦਾ ਹੀ ਹੈਗਾ, ਠੀਕ ਹੈ। ਦੇਖਦੇ ਹਾਂ ਆਪਾਂ ਅੱਗੇ ਵੀ ਹੋਣਗੇ ਚਕੋਤਰੇ ਜੇ ਵੱਡਾ ਹੋਇਆ ਤਾਂ। ਤੇ ਇਧਰਲੇ ਪਾਸੇ ਕੀ ਕਹਿੰਦੇ ਇਹਨੂੰ, ਇਧਰਲੇ ਪਾਸੇ ਇਹ ਮੌਸਮੀਆਂ ਦਾ ਸੀਗਾ, ਠੀਕ ਆ। ਆਹ ਵਾਲਾ ਬੂਟਾ ਦੇਖੋ, ਮੌਸਮੀਆਂ ਲੱਗੀਆਂ ਹੋਈਆਂ ਸੀ, ਹੁਣ ਤਾਂ ਕਾਫੀ ਤੋੜ ਲਈਆਂ ਗਈਆਂ। ਆਹ ਮੌਸਮੀਆਂ ਦਾ ਬੂਟਾ ਗਾ, ਠੀਕ ਆ। ਉੱਪਰਲੇ ਪਾਸੇ ਮੌਸਮੀਆਂ ਲੱਗੀਆਂ ਹੋਈਆਂ ਗੀਆਂ। ਤੇ ਅੱਗੇ ਆਪਾਂ ਚੱਲਦੇ ਜਾ ਰਹੇ ਹੈਗੇ। ਇਸ ਤੋਂ ਬਾਅਦ ਅਨਾਰਾਂ ਦਾ ਬੂਟਾ ਆਉਂਦਾ ਗਾ, ਠੀਕ ਆ। ਸਰਦੀ ਕਰਕੇ ਵੈਸੇ ਇਹਦੇ ਪੱਤੇ ਝੜ ਚੁੱਕੇ ਹੈਗੇ। ਤੇ ਅਮਰੂਦ ਦੇ ਵੀ ਜਿਹੜੇ ਪੱਕੇ ਸੀਗੇ ਪਹਿਲਾਂ, ਇਹਨਾਂ ਨੂੰ ਤੋੜ ਲਏ ਹੈਗੇ। ਇਧਰਲੇ ਪਾਸੇ ਇੱਕ ਅਮਰੂਦ ਹਜੇ ਵੀ ਲੱਗਿਆ ਹੋਇਆ ਹੈਗਾ, ਠੀਕ ਆ। ਬਾਕੀ ਜਾਨਵਰ ਜਨੂਵਰ ਵੀ ਖਾ ਜਾਂਦੇ ਵਿੱਚੋਂ। ਤੇ ਇੱਧਰ ਲੱਗਿਆ ਹੋਇਆ ਹੈਗਾ। ਹੋਰ ਆਪਾਂ ਇਹ ਤੋਂ ਬਾਅਦ ਚ ਇਧਰਲੇ ਪਾਸੇ ਨਾਸਪਤੀ ਦਾ ਬੂਟਾ ਗਾ। ਆਪਾਂ ਤੁਹਾਨੂੰ ਇੱਕ ਵੀਡੀਓ ਪਹਿਲਾਂ ਦਿਖਾ ਚੁੱਕੇ ਹਾਂਗੇ ਜਦੋਂ ਨਾਸਪਤੀਆਂ ਲੱਗੀਆਂ ਹੋਈਆਂ ਸੀ ਤੇ ਉਹ ਵੀਡੀਓ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਦੇਵਾਂਗੇ ਪੱਕਾ, ਕਿ ਪਿੰਡ ਸਿਵੀਆਂ ਵਿੱਚ, ਠੀਕ ਹੈ, ਬਠਿੰਡੇ ਦੇ ਕੋਲ, ਇਹ ਤੇ ਮਤਲਬ ਨਾਸਪਤੀਆਂ ਵੀ ਲੱਗੀਆਂ ਹੋਈਆਂ ਸੀਗੀਆਂ, ਠੀਕ ਹੈ, ਆਲੂ ਬੁਖਾਰੇ ਵੀ ਲੱਗੇ ਸੀਗੇ, ਗਾਂਹ ਲੋਕਾਟ ਵੀ ਲੱਗਿਆ ਹੋਇਆ ਸੀਗਾ। ਇਸ ਤੋਂ ਬਾਅਦ ਇਹ ਅਮਰੂਦ ਆ ਗਏ ਅੱਗੇ, ਠੀਕ ਆ।
ਥੱਲੇ ਇਹਨਾਂ ਨੇ ਗੋਭੀ ਵੀ ਰੱਖੀ ਹੈਗੀ। ਇਹ ਦੇਖੋ ਅਮਰੂਦ ਕਿਵੇਂ ਤੋੜੇ ਨਹੀਂ ਇਹਨਾਂ ਨੇ, ਠੀਕ ਆ। ਇਹ ਕਾਫੀ ਐਂ ਫੜ ਚੁੱਕੇ ਹੈਗੇ, ਵੱਡੇ ਅਮਰੂਦ ਹੈਗੇ ਵੀ। ਇਹਦੀ ਵੀ ਕਿਸਮਾਂ ਨਾ ਆਪਾਂ ਅਲੱਗ ਵੀਡੀਓ ਬਣਾ ਲਾਂਗੇ ਇਹਦੀ ਕਿਸਮਾਂ ਦੀਆਂ ਵੀ, ਕਿਹੜੀ ਕਿਹੜੀ ਕਿਸਮ ਦੇ ਅਮਰੂਦ ਲੱਗੇ ਹੋਏ ਹੈਗੇ। ਇੱਧਰਲੇ ਪਾਸੇ ਜਿਹੜਾ ਹੈਗਾ, ਠੀਕ ਆ, ਇਹ ਪਲਾਂਟ ਹੈਗਾ ਗਾ ਨਿੰਬੂਆਂ ਦਾ। ਇੱਥੇ ਵੱਡੇ ਨਿੰਬੂ ਲੱਗੇ ਹੈਗੇ, ਜਿਵੇਂ ਗਲਗਲ ਦੀ ਸ਼ੇਪ ਹੁੰਦੀ ਹੈ ਨਾ, ਉਸ ਤਰ੍ਹਾਂ ਦਾ ਨਿੰਬੂ ਲੱਗਦਾ ਇੱਥੇ। ਤੇ ਇੱਕ ਨਿੰਬੂ ਇੱਥੇ ਡਿੱਗਿਆ ਵੀ ਹੋਇਆ, ਤੁਹਾਨੂੰ ਦਿਖਾਉਣਾ ਮੈਂ ਪੱਕ ਕੇ ਪੂਰਾ, ਠੀਕ ਆ। ਇਹਦੀਆਂ ਆਹ ਦੇਖੋ, ਇਹਦੀਆਂ ਨਾ ਕਟਿੰਗ ਵੀ ਇੱਥੇ ਉੱਗ ਚੁੱਕੀਆਂ ਹੋਈਆਂ, ਜਿਹਨੂੰ ਆਪਾਂ ਕਹਿੰਦੇ ਹੁੰਦੇ ਨਾ ਦਾਬ ਦੇਣੀ, ਠੀਕ ਆ। ਆਹ ਦਾਬਾਂ ਇਹਦੀ ਉੱਗੀਆਂ ਪਈਆਂ, ਦੇਖੋ, ਆਹ ਦਾਬ ਉੱਗੀ ਪਈ ਹੈ ਕਿੱਥੇ। ਆਹ ਜਿਹੜਾ ਤਣਾ ਸੀ ਇਹਦਾ, ਇਹਦੇ ਵਿੱਚ ਫਸ ਗਿਆ ਇੱਥੇ, ਇਹ ਤੋਂ ਦਾਬ ਦੀ ਨਵੀਂ, ਠੀਕ ਆ, ਇੱਕ ਨਵਾਂ ਬੂਟਾ ਤਿਆਰ ਹੋ ਗਿਆ ਗਾ। ਇਹ ਹੁਣ ਨਵਾਂ ਬੂਟਾ ਤਿਆਰ ਹੋ ਗਿਆ, ਇਹਨੂੰ ਆਪਾਂ ਕੱਢ ਕੇ ਲਿਜਾ ਵੀ ਸਕਦੇ ਹੈਗੇ। ਕਾਫੀ ਦਾਬਾਂ ਤਿਆਰ ਹੋ ਰੱਖੀਆਂ ਹੋਈਆਂ, ਤੁਹਾਨੂੰ ਹੋਰ ਵੀ ਦਿਖਾ ਦਿੰਦਾ ਮੈਂ। ਇੱਧਰਲੇ ਪਾਸੇ ਵੀ ਦਾਬ ਇੱਕ ਤਿਆਰ ਹੋ ਗਈ ਹੈਗੀ, ਠੀਕ ਆ। ਇਸੇ ਦੇ ਬੂਟੇ ਤੋਂ, ਠੀਕ ਆ, ਇੱਕ ਦਾਬ ਹੋਰ ਤਿਆਰ ਹੋ ਗਈ। ਆਹ ਦੇਖੋ, ਮੈਂ ਤੁਹਾਨੂੰ ਪੱਟ ਕੇ ਦਿਖਾਉਣਾ ਇਹਨੂੰ। ਆਹ ਤਣਾ ਸੀ ਇੱਧਰੋਂ ਇਹਦਾ, ਇਹ ਇੱਧਰਲੇ ਪਾਸੇ, ਠੀਕ ਆ, ਇਹਦੇ ਵਿੱਚ ਜਾ ਕੇ ਇਹਦੀਆਂ ਰੂਟਸ ਨਿਕਲ ਆਈਆਂ। ਰੂਟਸ ਤੋਂ ਬਾਅਦ ਇੱਕ ਨਵਾਂ ਪਲਾਂਟ ਤਿਆਰ ਹੋ ਗਿਆ ਗਾ। ਆਹ ਪਿਆ ਨਵਾਂ ਪਲਾਂਟ ਉਹ, ਠੀਕ ਆ। ਆਹ ਦੇਖੋ, ਆਹ ਨਵਾਂ ਪਲਾਂਟ ਤਿਆਰ ਹੋ ਗਿਆ ਗਾ। ਇਹ ਤੇ ਆਪਾਂ ਅਲੱਗ ਵੀਡੀਓ ਬਣਾ ਲਾਂਗੇ, ਕੋਈ ਗੱਲ ਨਹੀਂ। ਇਹ ਵੱਡੇ ਨਿੰਬੂ ਦਾ ਪਲਾਂਟ ਹੈਗਾ, ਠੀਕ ਆ। ਦੇਖੋ, ਆਹ ਦੇਖੋ ਨਿੰਬੂ, ਐਡੇ ਵੱਡੇ ਸਾਈਜ਼ ਦਾ ਨਿੰਬੂ ਹੈਗਾ ਇਹ, ਠੀਕ ਆ। ਇੱਧਰਲੇ ਪਾਸੇ ਨਿੰਬੂ ਇਹ ਲੱਗੇ ਹੋਏ ਆ ਬਹੁਤ ਵੱਡੇ ਵੱਡੇ ਸਾਈਜ਼ ਦੇ ਵਿੱਚ। ਇਸ ਤੋਂ ਬਾਅਦ ਇੱਧਰਲੇ ਪਾਸੇ ਆਂਵਲੇ ਦਾ ਬੂਟਾ ਗਾ, ਠੀਕ ਆ। ਇਹ ਤੇ ਆਂਵਲੇ ਲੱਗੇ ਵੀ ਹੋਏ ਸੀਗੇ ਤੇ ਇੱਕ ਹੋਰ ਤੇ ਲੱਗੇ ਹੋਏ ਸੀਗੇ ਜਿਹੜਾ ਕਾਫੀ ਵੱਡਾ ਸੀਗਾ। ਆਹ ਦੇਖੋ, ਇਹ ਤੇ ਲੱਗੇ ਹੋਏ ਸੀਗੇ ਔਲੇ। ਹੁਣ ਤਾਂ ਔਲੇ ਦੀ ਰੁੱਤ ਲੰਘ ਚੁੱਕੀ ਹੈਗੀ, ਪਰ ਫਿਰ ਵੀ ਥੋੜ੍ਹੇ ਥੋੜ੍ਹੇ ਇੱਥੇ ਔਲੇ ਰਹਿ ਗਏ ਹੈਗੇ, ਠੀਕ ਆ। ਆਹ ਦੇਖੋ, ਔਲੇ ਇਹ ਤੇ ਲੱਗੇ ਹੋਏ ਕਾਫੀ, ਇੱਥੇ ਵੀ ਲੱਗੇ ਹੋਏ ਹੈਗੇ, ਤੋੜਨ ਵਾਲੇ ਪਏ ਆ ਹਜੇ, ਠੀਕ ਆ। ਪਿਛਲੀ ਵਾਰ ਤਾਂ ਇਹਦੀਆਂ ਟਾਹਣੀਆਂ ਟੁੱਟ ਗਈਆਂ ਸੀਗੀਆਂ, ਵਿੰਗੀਆਂ ਹੀ ਹੋ ਗਈਆਂ ਸੀਗੀਆਂ ਔਲੇ ਲੱਗ ਲੱਗ ਕੇ। ਇੱਧਰਲੇ ਪਾਸੇ ਬਦਾਮਾਂ ਦਾ ਬੂਟਾ ਹੈਗਾ। ਆਪਾਂ ਪਹਿਲਾਂ ਵੀ ਬਦਾਮ ਦਿਖਾਏ ਸੀਗੇ ਤੁਹਾਨੂੰ, ਠੀਕ ਹੈ, ਤੇ ਬਦਾਮ ਲੱਗੇ ਸੀਗੇ, ਤੇ ਉਹ ਵੀਡੀਓ ਨੂੰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਾਂਗੇ, ਜੇ ਤੁਹਾਨੂੰ ਪਤਾ ਲੱਗ ਜੂਗਾ ਆਪਣੇ ਆਪ ਹੀ ਵੀ ਇਹ ਉੱਥੇ ਹੀ ਪਲਾਂਟ ਹੈਗਾ। ਇਹਦੇ ਆਸੇ-ਪਾਸੇ ਦੋ ਪਲਾਂਟ ਜਿਹੜੇ ਸੀਗੇ ਆਲੂ ਬੁਖਾਰੇ ਦੇ ਸੀਗੇ, ਠੀਕ ਹੈ, ਉਹਨਾਂ ਤੇ ਆਲੂ ਬੁਖਾਰੇ ਲੱਗੇ ਹੋਏ ਸੀਗੇ। ਗਰਮੀ ਦੇ ਵਿੱਚ ਵੀਡੀਓ ਪਾਈ ਸੀਗੀ ਆਪਾਂ, ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਤੇ ਅੱਗੇ ਹੈਗੇ ਆ ਦੋ ਪਲਾਂਟ ਚੀਕੂਆਂ ਦੇ। ਇਹ ਪਲਾਂਟ ਹੈਗੇ ਚੀਕੂਆਂ ਦੇ, ਤੇ ਚੀਕੂ ਲੱਗੇ ਵੀ ਹੋਏ ਥੋੜ੍ਹੇ ਛੋਟੇ ਛੋਟੇ। ਤੇ ਇਹ ਵੀ ਆਪਾਂ ਵੀਡੀਓ ਪਹਿਲਾਂ ਪਾਈ ਹੋਈ ਹੈਗੀ, ਤੁਹਾਨੂੰ ਸਾਰਾ ਕੁਝ ਇਹਦੇ ਵਿੱਚ ਮੈਂਸ਼ਨ ਕਰਕੇ ਨਾ ਤੁਸੀਂ ਦੇਖ ਸਕਦੇ ਹੋਗੇ ਕਿ ਕਿੰਨਾ ਕੁ ਇਹਤੇ ਫਰੂਟ ਲੱਗਿਆ ਸੀਗਾ। ਇੱਧਰ ਆਲੂ ਬੁਖਾਰੇ ਹੈਗੇ, ਹੁਣ ਤਾਂ ਇਹਨਾਂ ਦੇ ਮਤਲਬ ਪੱਤੇ ਝੜ ਚੁੱਕੇ, ਪੱਤਝੜ ਦਾ ਮੌਸਮ ਹੈਗਾ। ਤੇ ਇੱਧਰਲੇ ਪਾਸੇ ਵੀ ਆਲੂ ਬੁਖਾਰੇ ਦਾ ਬੂਟਾ ਹੈਗਾ, ਆਹ ਸਟਾਰ ਫਰੂਟ ਜਿਹਨੂੰ ਆਪਾਂ ਕਹਿੰਦੇ ਹੁੰਦੇ ਹੈਗੇ, ਠੀਕ ਆ। ਇਹ ਤੇ ਕਾਫੀ ਫਰੂਟ ਲੱਗਿਆ, ਦੇਖੋ ਆਹ ਸਟਾਰ ਫਰੂਟ ਦਾ ਬੂਟਾ ਗਾ, ਇਹ 'ਤੇ ਕਾਫੀ ਫਰੂਟ ਲੱਗਿਆ ਹੋਇਆ ਹੈਗਾ, ਠੀਕ ਆ, ਤੇ ਟੇਸਟੀ ਬਹੁਤ ਲੱਗਦਾ ਗਾ। ਦੇਖੋ ਸਾਰਾ ਅੰਦਰ ਤੱਕ ਭਰਿਆ ਹੋਇਆ ਹੈਗਾ। ਇੱਧਰਲੇ ਪਾਸੇ ਦੇਖੋ, ਠੀਕ ਆ, ਸਟਾਰ ਫਰੂਟ ਦਾ ਪੇੜ ਸਾਰਾ ਫਰੂਟ ਦੇ ਨਾਲ ਭਰਿਆ ਪਿਆ ਹੈਗਾ ਤੇ ਇਹਦਾ ਫਰੂਟ ਬਸ ਹੁਣ ਪੱਕਣ ਵਾਲਾ ਹੀ ਹੈਗਾ, ਥੋੜ੍ਹਾ ਥੋੜ੍ਹਾ ਹੋਰ ਵੱਡਾ ਹੋ ਜਾਊਗਾ, ਫਿਰ ਇਹ ਖਾਣ 'ਚ ਵਾਹਵਾ ਸਵਾਦ ਲੱਗਦਾ ਹੁੰਦਾ ਗਾ। ਤੇ ਇਹਦਾ ਬੂਟਾ ਵੀ ਕਾਫੀ ਛੇਤੀ ਫੈਲ ਗਿਆ ਗਾ, ਪਿਛਲੀ ਵੀਡੀਓ 'ਚ ਬਹੁਤ ਛੋਟਾ ਸੀਗਾ। ਤੇ ਇਹਦੇ ਜਿਹੜਾ ਫਰੂਟ ਆ ਇੱਧਰ ਦੇਖੋ, ਆਹ ਲੱਗਿਆ ਪਿਆ ਫਰੂਟ ਉਹਤੇ ਪੱਕਿਆ ਹੋਇਆ ਪੂਰਾ, ਠੀਕ ਆ। ਆਹ ਵੱਡਾ ਫਰੂਟ ਲੱਗਿਆ ਹੋਇਆ ਹੈਗਾ। ਸਟਾਰ ਫਰੂਟ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹੈਗੇ, ਆਪਾਂ ਇਹ 'ਤੇ ਵੀ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ, ਠੀਕ ਆ। ਹੁਣ ਕਿਉਂਕਿ ਇਹ ਫਰੂਟ ਦੇ ਨਾਲ ਭਰਿਆ ਗਾ ਤੇ ਤਾਂ ਕਰਕੇ ਦਿਖਾਉਣ ਦਾ ਜ਼ਿਆਦਾ ਫਾਇਦਾ ਗਾ। ਇਹਦੇ ਕੀ ਕੀ ਫਾਇਦੇ ਹੈਗੇ ਉਹ ਵੀ ਦੱਸਾਂਗੇ। ਇੱਧਰਲੇ ਪਾਸੇ ਵੀ ਚੀਕੂਆਂ ਦਾ ਬੂਟਾ ਗਾ, ਠੀਕ ਆ। ਇੱਧਰ ਚੀਕੂ ਲੱਗੇ ਵੀ ਹੋਏ ਹੈਗੇ, ਵਿੱਚ ਵਿੱਚ ਦੇਖਣੇ ਪੈਣਗੇ ਆਪਾਂ ਨੂੰ। ਜਿਵੇਂ ਆਹ ਦੇਖੋ ਇੱਥੇ ਲੱਗਿਆ ਹੋਇਆ ਚੀਕੂ, ਠੀਕ ਆ। ਤੇ ਹੋਰ ਵੀ ਆਪਾਂ ਨੂੰ ਨਾ ਮਿੱਟੀ ਜਿਹੀ ਲੱਗੀ ਹੋਈ ਹੈਗੀ, ਦੇਖਣੇ ਪੈਣਗੇ। ਉਧਰ ਵੀ ਲੱਗਿਆ ਹੋਇਆ, ਉਹ ਉੱਥੇ ਵੀ ਲੱਗਿਆ ਹੋਇਆ ਇੱਕ, ਉਹ ਦਿਖ ਰਿਹਾ ਹੋਏਗਾ। ਤੇ ਇਹ ਵੀ ਕਾਫੀ ਭਰਿਆ ਹੁੰਦਾ ਸੀ ਚੀਕੂ ਨਾਲ, ਤੇ ਹੁਣ ਇਸ ਮਹੀਨੇ ਦੇ ਵਿੱਚ ਰੁੱਤ ਨਹੀਂ ਹੈਗੀ ਇਹਦੀ, ਠੀਕ ਹੈ, ਤੋੜ ਲਏ ਚੀਕੂ ਇਹ ਤੋਂ ਪਹਿਲਾਂ। ਇੱਧਰਲੇ ਪਾਸੇ ਅੰਗੂਰਾਂ ਦੀ ਵੇਲ ਹੈਗੀ, ਇਹ 'ਤੇ ਵੀ ਅੰਗੂਰ ਲੱਗੇ ਹੋਏ ਸੀ ਗਰਮੀ 'ਚ, ਠੀਕ ਹੈ। ਦੋ ਵੇਲਾਂ ਗਈਆਂ, ਇੱਕ ਉਧਰਲੇ ਪਾਸੇ ਹੈਗੀ, ਇੱਕ ਇੱਥੇ ਹੈਗੀ, ਠੀਕ ਆ। ਆਹ ਦੇਖੋ ਵੇਲ ਕਾਫੀ ਵੱਡੀ ਹੋ ਚੁੱਕੀ ਹੈਗੀ, ਇਹ ਵੀ ਫੈਲੀ ਹੋਈ ਹੈ ਵਾਹਵਾ। ਇੱਧਰਲੇ ਪਾਸੇ ਆੜੂਆਂ ਦਾ ਬੂਟਾ ਗਾ, ਇਹ ਆੜੂਆਂ ਦਾ ਬੂਟਾ ਲੱਗਿਆ ਹੋਇਆ ਹੈਗਾ। ਇਹ ਵੀ ਨਾਲ ਆੜੂਆਂ ਦਾ ਬੂਟਾ ਗਾ। ਇਹ ਤੇ ਫਰੂਟ ਘੱਟ ਪਿਆ ਸੀਗਾ ਤੇ ਦੂਜੇ ਵਾਲੇ ਤੇ ਫਰੂਟ ਬਹੁਤ ਜ਼ਿਆਦਾ ਪਿਆ ਸੀਗਾ। ਤੇ ਇਸ ਤੋਂ ਬਾਅਦ ਇੱਧਰ ਜਾਮਣਾਂ ਦਾ ਬੂਟਾ ਆ ਗਿਆ। ਆ ਜਾਮਣਾਂ ਦਾ ਬੂਟਾ ਗਾ, ਐਤਕੀ ਜਾਮਣਾਂ ਵੀ ਪਈਆਂ ਹੋਈਆਂ ਸੀ ਇਹਨੂੰ। ਤੇ ਇੱਧਰ ਇਲਾਇਚੀ ਹੈਗੀ, ਠੀਕ ਆ। ਕਿਸੇ ਨੇ ਪਹਿਲਾਂ ਮੈਨੂੰ ਮੈਂਸ਼ਨ ਕੀਤਾ ਸੀ, ਕਹਿੰਦੇ ਵੀ ਇਹ ਇਲਾਇਚੀ ਨਹੀਂ ਹੈਗੀ, ਬਟ ਇਹ ਇਲਾਇਚੀ ਹੈਗੀ, ਤੁਸੀਂ ਆ ਕੇ ਦੇਖ ਵੀ ਸਕਦੇ ਹੋ ਜੇ ਤੁਹਾਨੂੰ ਸ਼ੱਕ ਹੋਵੇ ਤਾਂ। ਤੇ ਪਰ ਇਹ 'ਤੇ ਇਲਾਇਚੀ ਲੱਗਣ ਨਹੀਂ ਲੱਗੀ, ਪਤਾ ਨਹੀਂ ਕਿਉਂਕਿ ਠੰਡ ਇਹਨੂੰ ਭਾਲਦੀ ਜ਼ਿਆਦਾ ਇਹ, ਤੇ ਇੱਧਰ ਧੁੱਪ ਆਉਂਦੀ ਸੀਗੀ, ਹੁਣ ਇਹਦੇ ਛਾਂ ਆਉਣ ਲੱਗ ਗਈ ਦੋਨੇ ਪਾਸਿਓਂ। ਸ਼ਾਇਦ ਐਤਕੀ ਇਹ ਫਰੂਟ ਦੇ ਦੇਵੇ, ਗਰਮੀ ਵਿੱਚ ਦੇਖਾਂਗੇ ਆਪਾਂ ਫਿਰ ਜੇ ਇਹਨੇ ਫਰੂਟ ਦਿੱਤਾ ਤਾਂ। ਇੱਧਰਲੇ ਪਾਸੇ ਇਹ ਵੇਲ ਪੱਤਰ ਹੈਗਾ, ਜਿਹਨੂੰ ਆਪਾਂ ਯੂਜ਼ ਕਰਦੇ, ਇਹ 'ਚ ਪੋਟਾਸ਼ੀਅਮ ਬਹੁਤ ਹੁੰਦਾ ਗਾ, ਇਹਦੀ ਆਪਾਂ ਖਾਦ ਵਗੈਰਾ ਵੀ ਬਣਾ ਸਕਦੇ ਹੈਗੇ। ਤੇ ਇੱਧਰਲੇ ਪਾਸੇ ਫਿਰ ਅਮਰੂਦ ਆ ਗਏ ਹੈਗੇ। ਤੇ ਆਹ ਲੋਕਾਟ ਦਾ ਪੇੜ ਹੈਗਾ। ਇਹ ਮੈਂ ਗਲਤੀ ਨਾਲ ਉਦੋਂ ਮੈਂ ਕੀਵੀ ਕਹਿਤੀ ਸੀਗੀ, ਜਿਹੜੀ ਮੇਰੀ ਵੀਡੀਓ ਵਾਇਰਲ ਹੋਈ ਸੀਗੀ, 12,000 ਵਿਊ ਹੋ ਚੁੱਕੇ ਉਹਨੂੰ, ਬਸ 13,000 ਹੋਣ ਵਾਲੇ ਹੀ ਹੈਗੇ। ਉਹਦੇ ਵਿੱਚ ਮੈਂ ਦਿਖਾਇਆ ਸੀਗਾ ਤੇ ਉਦੋਂ ਮੈਂ ਇਹਨਾਂ ਨੂੰ ਕੀਵੀ ਕਹਿਤਾ, ਬਟ ਇਹ ਕੀ ਹੈਗਾ, ਲੋਕਾਟ ਹੈਗਾ। ਐਤਕੀ ਇਹਤੇ ਫਰੂਟ ਬਹੁਤ ਪਈ ਜਾਂਦਾ। ਦੇਖੋ ਇੱਥੇ ਵੀ ਹੈਗਾ, ਇੱਧਰ ਵੀ, ਇੱਧਰ ਵੀ ਕਲੀਆਂ ਨਿਕਲ ਚੁੱਕੀਆਂ ਹੈਗੀਆਂ, ਕਾਫੀ ਭਰ ਗਿਆ ਐਤਕੀ ਤਾਂ। ਪਿਛਲੀ ਵਾਰ ਬੂਟਾ ਛੋਟਾ ਸੀਗਾ, ਸਾਲ ਦੇ ਵਿੱਚ ਤਾਂ ਕਾਫੀ ਗਰੋਥ ਕਰ ਗਿਆ। ਕਟਿੰਗ ਕਰਤੀ ਸੀ ਇਹਨਾਂ ਨੇ ਨੀਚੋਂ ਇੱਥੋਂ ਤੋਂ, ਦੇਖੋ ਇੱਥੋਂ ਕਟਿੰਗ ਕੀਤੀ ਸੀਗੀ ਇਹਨਾਂ ਨੇ, ਤਾਂ ਉਸ ਤੋਂ ਬਾਅਦ ਇਹਦੀ ਵਧੀਆ ਗਰੋਥ ਹੋ ਗਈ ਤੇ ਫਰੂਟ ਵੀ ਐਤਕੀ ਜ਼ਿਆਦਾ ਲੱਗੂਗਾ ਲੋਕਾਟ ਤੇ। ਤੇ ਇਹਦੇ ਫਾਇਦੇ ਕੀ ਹੋਣਗੇ ਉਹ ਵੀ ਆਪਾਂ ਤੁਹਾਨੂੰ ਅਲੱਗ ਵੀਡੀਓ 'ਚ ਜਦੋਂ ਤੇ ਫਰੂਟ ਲੱਗ ਗਏ ਨਾ, ਉਦੋਂ ਆਪਾਂ ਦੱਸ ਦੇਵਾਂਗੇ। ਇੱਧਰਲੇ ਪਾਸੇ ਵੀ ਮੌਸਮੀਆਂ ਗੀਆਂ, ਠੀਕ ਆ, ਗੋਭੀ ਲਗਾ ਰੱਖੀ ਸੀ ਇਹਨਾਂ ਨੇ, ਕੱਟ ਲਈ ਹੁਣ ਤਾਂ ਸਾਰੀ। ਇੱਧਰ ਅਮਰੂਦ, ਵੱਡੇ ਵਾਲਾ ਅਮਰੂਦ ਹੈਗਾ ਜਿਹੜਾ।
ਆਹ ਦੇਖੋ, ਇਹਦਾ ਸਾਈਜ਼ ਦੇਖੋ, ਠੀਕ ਆ। ਇਹ ਪਾਈਆ ਪਾਈਆ ਤੋਂ ਉੱਪਰ ਹੀ ਹੋਊਗਾ, ਬਸ ਚਾਰ ਹੀ ਚੜ੍ਹਦੇ ਹੋਣਗੇ, ਠੀਕ ਆ। ਹਜੇ ਤਾਂ ਕੱਚੇ ਹੈਗੇ, ਹਜੇ ਪੱਕੇ ਵੀ ਨਹੀਂ ਗੇ। ਤੇ ਇਸ ਤੋਂ ਬਾਅਦ ਚਾਈਨੀਜ਼ ਅਮਰੂਦ ਆ ਗਿਆ ਗਾ। ਇਹ ਤੇ ਵੀ ਆਪਾਂ ਕਾਫੀ ਅਮਰੂਦ, ਮਤਲਬ ਜਿਹੜੇ ਅਮਰੂਦ ਦੇਖੇ ਸੀਗੇ, ਖਾਧੇ ਵੀ ਸੀਗੇ ਉਦੋਂ, ਵੀਡੀਓ ਵਿੱਚ ਸਾਰਾ ਕੁਝ ਦਿੱਤਾ ਹੋਇਆ ਹੈਗਾ। ਸ਼ਾਇਦ ਜੇ ਥੋੜ੍ਹੇ ਬਹੁਤ ਹੋਣਗੇ ਅਮਰੂਦ ਤਾਂ ਆਪਾਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ। ਇਹਦੇ ਬਸ ਬਿਲਕੁਲ ਹੀ ਸਾਈਜ਼ ਨਾ 2 ਕੁ ਇੰਚ ਦੇ ਅਮਰੂਦ ਲੱਗਦੇ ਆ ਤੇ ਛੋਟੇ ਛੋਟੇ ਅਮਰੂਦ ਲੱਗਦੇ ਹੈਗੇ। ਹੁਣ ਨਵੇਂ ਨਵੇਂ ਸ਼ਾਇਦ ਇੱਥੇ ਲੱਗਣਗੇ। ਆ ਦੇਖੋ, ਠੀਕ ਆ, ਕਲੀਆਂ ਬਣਨੀਆਂ ਸਟਾਰਟ ਹੋ ਗਈਆਂ ਇਹਦੀਆਂ। ਆ ਕਲੀ ਬਣਨ ਲੱਗ ਗਈ, ਠੀਕ ਆ। ਆਹ ਸਾਰੀਆਂ ਕਲੀਆਂ ਬਣਨੀਆਂ ਸਟਾਰਟ ਹੋ ਗਈਆਂ ਇੱਥੋਂ ਤੇ ਨਵੇਂ ਅਮਰੂਦ ਇਹਦੇ ਲੱਗਣਗੇ। ਤੇ ਇਹ ਛੋਟੇ ਛੋਟੇ, ਮਤਲਬ ਐਡੇ ਐਡੇ ਸਾਈਜ਼ ਦੇ ਹੁੰਦੇ ਹੈਗੇ ਤੇ ਕਾਫੀ ਮਿੱਠੇ ਹੁੰਦੇ ਹੈਗੇ ਤੇ ਲੱਗਦੇ ਵੀ ਬਹੁਤ ਜ਼ਿਆਦਾ ਆ ਇੱਥੇ। ਭਰਿਆ ਹੀ ਹੁੰਦਾ ਬੂਟਾ ਪੂਰਾ। ਤੇ ਆਹ ਆਪਣਾ ਜਿਹੜਾ ਨਿੰਬੂ ਹੈਗਾ, ਜਿਹੜਾ ਆਹ ਵਾਲਾ ਨਿੰਬੂ ਸੀਗਾ, ਇਹਨੂੰ ਆਪਾਂ ਖਾ ਵੀ ਸਕਦੇ। ਦੇਖੋ ਤੇ ਕਾਫੀ ਡਿੱਗੇ ਪਏ ਆ ਨਿੰਬੂ ਥੱਲੇ, ਠੀਕ ਹੈ। ਇਹ ਵੀ ਨਿੰਬੂ ਹੈਗਾ, ਪਰ ਇਹ ਮਿੱਠਾ ਨਿੰਬੂ ਹੈ। ਜਦੋਂ ਇਹਨੂੰ ਖਾਂਦੇ ਨਾ ਆਪਾਂ, ਦੇਖੋ ਇਹਦਾ ਸਾਈਜ਼ ਹੈ ਤਾਂ ਇਹ ਨਿੰਬੂ, ਬਟ ਜਦੋਂ ਇਹਨੂੰ ਖਾਂਦੇ ਆਪਾਂ, ਠੀਕ ਆ, ਇਸ ਤਰ੍ਹਾਂ ਛਿੱਲ ਕੇ ਆਉਂਦਾ ਇਹ। ਛਿੱਲਣ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਇਹਦੇ ਗੁੱਦ ਜੀ, ਤੇ ਇਹਦੇ 'ਚ ਰਸ ਘੱਟ ਹੁੰਦਾ ਗਾ, ਪਰ ਊਂ ਖਾਣ 'ਚ ਬਹੁਤ ਸਵਾਦ ਹੁੰਦਾ ਇਹ। ਠੀਕ ਆ, ਆਹ ਐਂ ਨਿਕਲਿਆ ਹੈਗਾ ਨਿੰਬੂ ਇਹ। ਇਹਦਾ ਟੇਸਟ ਬਹੁਤ ਵਧੀਆ ਹੈਗਾ, ਖੱਟਾ ਨਹੀਂ ਹੈਗਾ ਇਹ, ਮਿੱਠਾ ਸੀਗਾ ਇਹ। ਇਧਰਲੇ ਪਾਸੇ ਕਾਗਜ਼ੀ ਨਿੰਬੂ ਹੈਗੇ, ਠੀਕ ਆ। ਇਹਨਾਂ ਦਾ ਅਚਾਰ ਵਗੈਰਾ ਪਾਉਣਾ ਹੋਵੇ ਤਾਂ ਬਹੁਤ ਸਵਾਦ ਬਣਦਾ ਗਾ। ਅਸੀਂ ਕਾਫੀ ਵਾਰ ਇੱਥੋਂ ਲੈ ਕੇ ਗਏ ਹੈਗੇ। ਤੇ ਇਹ ਸਾਰਾ ਬਾਗ ਜਿਹੜਾ ਨਾ, ਇਹ ਆਰਗੈਨਿਕ ਬਾਗ ਹੈਗਾ। ਡਿੱਗੀ ਜਾਂਦੇ ਬਸ ਇਹ, ਕਿਉਂਕਿ ਦੇਖੋ ਪੀਲੇ ਹੋ ਚੁੱਕੇ ਹੈਗੇ ਤੇ ਪੂਰੇ ਪੱਕ ਚੁੱਕੇ ਆ ਨਿੰਬੂ। ਜੇ ਤੁਸੀਂ ਲੈ ਕੇ ਜਾਣੇ ਹੋਣ ਤਾਂ ਇੱਥੋਂ ਲੈ ਕੇ ਜਾ ਵੀ ਸਕਦੇ ਹੋਗੇ। ਪੂਰਾ ਨਿੰਬੂ ਦਾ ਬੂਟਾ ਭਰਿਆ ਹੋਇਆ ਹੈਗਾ। ਤੁਹਾਨੂੰ 30 ਕੁ ਰੁਪਏ ਕਿਲੋ ਤੱਕ ਦੇ ਦੇਣਗੇ ਤੁਹਾਨੂੰ ਨਿੰਬੂ ਇਹ। ਤੇ ਦੇਖੋ ਇਹਦਾ ਬੂਟਾ ਸਾਰਾ ਲੱਦਿਆ ਹੀ ਪਿਆ ਨਿੰਬੂਆਂ ਦੇ ਨਾਲ। ਦੇਖੋ ਸਾਰਾ, ਦੇਖੋ ਤੇ ਉੱਪਰ ਤੱਕ ਕਿਵੇਂ ਲੱਦਿਆ ਹੋਇਆ ਹੈਗਾ ਨਿੰਬੂਆਂ ਦੇ ਨਾਲ ਬੂਟਾ। ਤੇ ਕਾਫੀ ਵਧੀਆ ਨਿੰਬੂ ਹੈਗਾ। ਇਹਦੀ ਵੀ ਜੇ ਪੇਂਦ ਵਗੈਰਾ ਲੱਗ ਜਾਵੇ ਤਾਂ ਕਾਫੀ ਵਧੀਆ ਤਰੀਕੇ ਦੇ ਨਾਲ ਇਹ ਗਰੋ ਕਰੇਗਾ। ਇਧਰਲੇ ਪਾਸੇ ਮਿਰਚਾਂ ਲੱਗੀਆਂ ਹੋਈਆਂ ਗੀਆਂ, ਹੁਣ ਤਾਂ ਇਹ ਲਾਲ ਹੋ ਚੁੱਕੀਆਂ ਪੱਕ ਪੱਕ ਕੇ, ਠੀਕ ਆ। ਮਿਰਚਾਂ ਲੱਗੀਆਂ ਗੀਆਂ, ਸਬਜ਼ੀਆਂ ਵੀ ਲੱਗੀਆਂ ਹੁੰਦੀਆਂ ਇਹਨਾਂ ਦੇ ਇੱਥੇ, ਪਰ ਆਪਾਂ ਸਬਜ਼ੀਆਂ ਬਾਰੇ ਘੱਟ ਦੱਸਾਂਗੇ ਅੱਜ ਆਪਾਂ, ਠੀਕ ਆ। ਇੱਧਰ ਵੀ ਨਿੰਬੂ ਹੈਗੇ, ਇਹਦੇ ਥੱਲੇ ਨਿੰਬੂ ਲੱਗਿਆ ਹੋਇਆ ਹੈਗਾ, ਇਹ ਵੀ ਦਿਖਾ ਦਈਏ ਤੁਹਾਨੂੰ ਆਪਾਂ, ਠੀਕ ਆ। ਆਹ ਦੇਖੋ, ਇੱਥੇ ਲੱਗੇ ਹੋਏ ਨਿੰਬੂ ਇਹਦੇ ਤੇ, ਪੱਕੇ ਪਏ ਆ ਨਿੰਬੂ ਪੂਰੇ ਇਹ ਵੀ, ਠੀਕ ਆ, ਪੀਲੇ ਹੋ ਰੱਖੇ ਹੈਗੇ। ਨਿੰਬੂਆਂ ਦੇ ਇਹਨਾਂ ਕੋਲ ਦੋ ਤਿੰਨ, ਤਿੰਨ ਕੁ ਵੈਰਾਈਟੀਆਂ ਹੈਗੀਆਂ ਗੀਆਂ ਨਿੰਬੂਆਂ ਦੇ, ਚਾਰ ਸੱਚ। ਇੱਕ ਉਹ ਛੋਟੇ ਵਾਲੀ ਜਿਹੜੀ ਆਪਾਂ ਖਾਧੀ ਹੈਗੀ, ਇੱਕ ਕਾਗਜ਼ੀ ਨਿੰਬੂ, ਇੱਕ ਆਹ ਮੋਟੇ ਵਾਲਾ, ਇੱਕ ਜਿਹੜਾ ਆਪਾਂ ਪਹਿਲਾਂ ਤੋਂ ਦੇਖਿਆ ਸੀਗਾ, ਠੀਕ ਆ। ਤੇ ਇਸ ਤੋਂ ਬਾਅਦ ਇੱਧਰ ਹਲਦੀ ਲਗਾ ਰੱਖੀ ਹੈ, ਹਲਦੀ ਲਗਾ ਰੱਖੀ ਇੱਧਰਲੇ ਪਾਸੇ, ਤੇ ਇੱਧਰ ਵੀ ਕਿੰਨੂਆਂ ਤੇ ਸੰਤਰਿਆਂ ਦੇ ਬੂਟੇ ਹੈਗੇ, ਮਾਲਟੇ, ਆਹ ਨਿੰਬੂ ਲਗਾ ਤੇ ਪਰ ਫਰੂਟ ਘੱਟ ਲੱਗਿਆ ਗਾ। ਆਹ ਆਪਣਾ ਆੜੂਆਂ ਦਾ ਬੂਟਾ ਗਾ, ਇਹ ਵੀ ਆੜੂਆਂ ਦਾ ਬੂਟਾ ਗਾ। ਇਹ ਤੇ ਵੀ ਆੜੂ ਕਾਫੀ ਲੱਗੇ ਹੋਏ ਸੀ ਐਤਕੀ, ਆਪਾਂ ਜਦੋਂ ਗਰਮੀ 'ਚ ਵੀਡੀਓ ਬਣਾਈ ਹੈਗੀ ਤੇ ਉਹਦੇ 'ਚ ਇਹਦੇ ਤੇ ਆੜੂ ਬਹੁਤ ਲੱਗੇ ਹੋਏ ਸੀਗੇ। ਆਹ ਵੀ ਆਲੂ ਬੁਖਾਰਾਂ ਦਾ ਬੂਟਾ ਗਾ, ਇਹਦੇ ਪੱਤੇ ਝੜ ਚੁੱਕੇ, ਬਸ ਹੁਣ ਇਹਦੇ ਸਟਾਰਟ ਹੋ ਜਾਣਗੇ ਨਵੇਂ ਪੱਤੇ ਵੀ ਆਉਣੇ। ਤੇ ਇੱਧਰ ਇੱਕ ਦੋ ਅਮਰੂਦਾਂ ਦੇ ਬੂਟੇ ਸੀਗੇ, ਉਹਨਾਂ ਚੋਂ ਨਾ ਇੱਕ ਪਿੰਕ ਜਿਹੇ ਕਲਰ ਵਾਲਾ ਅਮਰੂਦ ਸੀਗਾ। ਇੱਧਰਲੇ ਪਾਸੇ ਬੇਰੀ ਲੱਗੀ ਹੋਈ ਹੈਗੀ, ਦੇਖੋ ਬੇਰ ਵੀ ਭਰੇ ਹੋਏ ਹੈਗੇ ਸਾਰੇ, ਠੀਕ ਆ। ਹਜੇ ਪੱਕੇ ਨਹੀਂ ਹੈਗੇ, ਇਹ ਆਪਣੇ ਜਿਹੜੇ ਨਾਰਮਲ ਬੇਰੀ ਹੈਗੀ ਉਹੀ ਹੈਗੀ। ਤੇ ਕਾਫੀ ਫਰੂਟ ਦੇ ਨਾਲ ਤਾਂ ਦੇਖੋ, ਧਿਆਨ ਨਾਲ ਕਲੋਜ਼ ਵਿਊ ਕਰਕੇ ਦਿਖਾਉਣੇ ਆਪਾਂ ਤੁਹਾਨੂੰ। ਆ ਸਾਰਾ ਫਰੂਟ ਇਹਨੂੰ ਬੇਰ ਨੂੰ ਲੱਗਿਆ ਹੋਇਆ ਹੈਗਾ, ਠੀਕ ਆ। ਇਹ ਮੇਨਲੀ ਜਿਹੜਾ ਆਪਣਾ ਬਾਗ ਦੀ ਸੈਰ ਅੱਜ ਦੀ, ਇਹਦੇ ਵਿੱਚ ਆਪਾਂ ਫਰੂਟ ਵਾਲੇ ਦਰਖਤ ਦਿਖਾ ਰਹੇ ਹਾਂ ਤੁਹਾਨੂੰ ਵੀ ਕੀ ਕੁਝ ਲਗਾ ਸਕਦੇ ਹਾਂ ਆਪਾਂ ਤੇ ਕਿੰਨੇ ਕਿੰਨੇ ਵਧੀਆ ਇੱਥੇ ਗਰੋਥ ਹੋ ਰਹੀ ਹੈ ਇਹਨਾਂ ਦੀ, ਠੀਕ ਆ। ਤੇ ਸਾਰੀ ਚੀਜ਼ ਇਹ ਆਰਗੈਨਿਕ ਹੈਗੀ। ਇਸ ਤੋਂ ਬਾਅਦ ਇਹ ਵੀ ਅਮਰੂਦ ਦਾ ਬੂਟਾ ਗਾ, ਇਹ ਆਪਣੀ ਨਾਰਮਲ ਅਮਰੂਦ ਹੈਗੇ ਜਿਹੜੇ ਆਮ ਹੁੰਦੇ ਹੈਗੇ ਉਹ ਅਮਰੂਦ ਹੈਗਾ, ਠੀਕ ਆ। ਇਹ 'ਤੇ ਵੀ ਫਰੂਟ ਪਿਆ ਹੋਇਆ ਹੈਗਾ। ਇੱਕ ਅਮਰੂਦਾਂ ਦਾ ਬੂਟਾ ਇਹ ਹੈਗਾ। ਤੁਹਾਨੂੰ ਹਲਦੀ ਵੀ ਦਿਖਾ ਦਿੰਦੇ ਪੱਟ ਕੇ ਇੱਕ ਤਾਂ। ਠੀਕ ਆ, ਦੇਖੋ ਲੱਗੀ ਪਈ ਹਲਦੀ। ਦੇਖੋ ਇਹਦਾ ਰੰਗ, ਠੀਕ ਆ, ਪੀਲਾ ਪੀਲਾ ਰੰਗ ਇਹਦਾ, ਤੇ ਹਲਦੀ ਲਗਾ ਰੱਖੀ ਸਾਰੀ ਇਹ, ਤੇ ਇਹ ਵੀ ਆਰਗੈਨਿਕ ਹੈਗੀ, ਠੀਕ ਆ। ਇੱਧਰਲੇ ਪਾਸੇ ਸੰਤਰੇ ਲੱਗੇ ਹੋਏ ਆ, ਠੀਕ ਆ, ਕੱਚੇ ਹੀ ਆ, ਟੁੱਟ ਗਿਆ। ਚਲੋ ਬਾਅਦ ਚ ਖਾਵਾਂਗੇ ਇਹਨੂੰ ਆਪਾਂ, ਠੀਕ ਆ। ਤੇ ਇਹਨੂੰ ਰੱਖ ਦਿੰਦੇ ਇੱਥੇ, ਬਾਅਦ ਚ ਚੱਕ ਲਵਾਂਗੇ ਇੱਥੋਂ ਆਪਾਂ। ਤੇ ਇੱਧਰਲੇ ਪਾਸੇ ਇਹਨਾਂ ਦੀ ਸਬਜ਼ੀਆਂ ਵਾਲਾ ਸਾਰਾ ਬਾਗ ਹੈਗਾ। ਇੱਕ ਲੀਚੀ ਦਾ ਬੂਟਾ ਸੀਗਾ, ਹਾਂ, ਆਹ ਵੀ ਆੜੂ ਦਾ ਬੂਟਾ ਹੈਗਾ, ਇਹਦੀ ਗਰੋਥ ਵਧੀਆ ਹੋ ਗਈ ਹੁਣ ਤਾਂ। ਆੜੂ ਤੋਂ ਬਾਅਦ ਇੱਥੇ ਆਪਣੇ ਆਹ ਸੀਗਾ ਲੀਚੀਆਂ ਦੇ ਬੂਟੇ ਦੋ ਲੱਗੇ ਹੋਏ ਹੈਗੇ, ਇੱਕ ਤਾਂ ਆਹ ਲੱਗਿਆ ਹੋਇਆ ਹੈਗਾ, ਠੀਕ ਆ। ਤੇ ਦੇਖਦੇ ਆ ਇਹਨੂੰ ਕਦੋਂ ਫਰੂਟ ਪਊਗਾ। ਐਤਕੀ ਵੀ ਫਰੂਟ ਨਹੀਂ ਪਿਆ ਇਹਨੂੰ ਹਜੇ ਤਾਂ, ਤੇ ਛੋਟਾ ਜਿਹਾ ਬੂਟਾ, ਇੱਕ ਬੂਟਾ ਇੱਧਰਲੇ ਪਾਸੇ ਹੈਗਾ। ਆਹ ਦੋ ਬੂਟੇ ਲੀਚੀਆਂ ਦੇ ਲੱਗੇ ਹੋਏ ਹੈਗੇ, ਠੀਕ ਹੈ। ਤੇ ਹੁਣ ਤਾਂ ਇਹਨਾਂ ਦੀ ਗਰੋਥ ਹੋਣੀ ਵਾਹਵਾ ਸਟਾਰਟ ਹੋ ਗਈ ਹੈਗੀ। ਪਿਛਲੀ ਵਾਰ ਛੋਟੇ ਸੀਗੇ। ਇੱਧਰਲੇ ਪਾਸੇ ਵੀ ਗੰਨੇ ਹੈਗੇ, ਠੀਕ ਆ। ਤੇ ਸੰਤਰੇ, ਕਿੰਨੂ ਤਾਂ ਇੱਥੇ ਆਮ ਹੀ ਹੈਗੇ, ਬਹੁਤ ਦਰਖਤ ਲੱਗੇ ਹੋਏ ਹੈਗੇ। ਤੇ ਇਹ ਆਪਣੇ ਸਾਰੇ ਅੱਜ ਦੇ ਇਹਦਾ ਬਾਗ ਦਾ ਵਿਊ ਸੀਗਾ, ਜਿਹਦੇ ਵਿੱਚ ਆਪਾਂ ਤੁਹਾਨੂੰ ਅਲੱਗ-ਅਲੱਗ ਮੇਨਲੀ ਦਿਖਾਏ ਹੈਗੇ ਫਰੂਟ।
ਤੇ ਇਸ ਤੋਂ ਬਾਅਦ ਆਪਾਂ ਇੱਕ ਸਬਜ਼ੀਆਂ ਦੀ ਵੀਡੀਓ ਬਣਾ ਦਾਂਗੇ। ਉਧਰਲਾ ਪਾਸਾ ਸਾਰਾ ਜਿਹੜਾ ਗਾ, ਠੀਕ ਆ, ਉਧਰਲਾ ਹਿੱਸਾ ਜਿਹੜਾ ਗਾ ਉਹ ਸਾਰਾ ਕਾਹਦਾ ਗਾ? ਸਬਜ਼ੀਆਂ ਦਾ ਗਾ, ਪੋਲੀਥੀਨ ਦੇ ਵਿੱਚ ਲੱਗੀਆਂ ਹੋਈਆਂ ਸਬਜ਼ੀਆਂ, ਕੱਦੂ ਵਗੈਰਾ ਵੀ ਹੈਗੇ ਹੈਗੇ, ਆਲੂ, ਉਹ ਆਪਾਂ ਸਾਰਾ ਅਲੱਗ ਵੀਡੀਓ ਦਿਖਾ ਦਾਂਗੇ ਤੁਹਾਨੂੰ, ਠੀਕ ਆ। ਜੇ ਤੁਹਾਨੂੰ ਵੀਡੀਓ ਪਸੰਦ ਆਵੇ, ਲਾਈਕ ਕਰਨਾ, ਸ਼ੇਅਰ ਕਰਨਾ। ਤੇ ਗੰਨੇ ਵਾਲੇ ਪਾਸੇ ਆਪਾਂ ਬਾਅਦ ਚ ਜਾਂਦੇ ਹੈਗੇ, ਗੰਨਾ ਆਪਾਂ ਖਾਵਾਂਗੇ ਵੀ, ਗੰਨੇ ਵੈਸੇ ਚੂਪਦੇ ਹੁੰਦੇ ਹੈਗੇ, ਠੀਕ ਆ। ਆਪਾਂ ਬਾਅਦ ਚੋਂ ਤੋੜ ਕੇ ਗੰਨਾ, ਆਹ ਦੇਖੋ ਗੰਨੇ ਦੀ ਪੋਰੀ ਦੇਖੋ, ਹੈ ਤਾਂ ਪਤਲਾ ਗਾ ਵੈਸੇ, ਠੀਕ ਆ, ਪਰ ਇਹਦੀ ਪੋਰੀਆਂ ਦੇਖੋ, ਲੰਮੀਆਂ ਲੰਮੀਆਂ ਪੋਰੀਆਂ ਗੀਆਂ। ਉਧਰਲੇ ਜਿਹੜੇ ਗੰਨੇ ਸੀਗੇ ਉਹ ਕਾਫੀ ਮੋਟੇ ਸੀਗੇ, ਜਿਵੇਂ ਆਹ ਗੰਨਾ ਗਾ, ਠੀਕ ਹੈ, ਆਹ ਦੇਖੋ, ਆਹ ਗੰਨੇ ਕਾਫੀ ਮੋਟੇ ਹੈਗੇ। ਆਹ ਦੇਖੋ, ਆਹ ਗੰਨਾ ਦੇਖੋ, ਸਾਰੇ ਗੰਨੇ ਮੋਟੇ ਮੋਟੇ ਹੈਗੇ ਸਾਰੇ। ਪਹਿਲਾਂ ਵੀਡੀਓ ਬਣਾਈ ਸੀ, ਛੋਟੇ ਛੋਟੇ ਸੀ ਗੰਨੇ ਇਹ। ਇਹ ਅੰਜੀਰ ਦਾ ਬੂਟਾ ਗਾ, ਜਿੱਥੇ ਬਸ ਲਾਸਟ ਅੰਜੀਰ ਰਹਿ ਗਿਆ ਗਾ ਹੁਣ, ਕਿਉਂਕਿ ਇਹਦੀ ਨਵੇਂ ਫੁੱਟਣੀਆਂ ਸ਼ੁਰੂ ਹੋ ਜਾਣਗੀਆਂ। ਦੇਖੋ ਨਵੀਆਂ ਕਲਮਾਂ ਇਹਦੀਆਂ ਫੁੱਟਣ ਵਾਲੀਆਂ ਗੀਆਂ, ਠੀਕ ਆ। ਤੇ ਇਹਨਾਂ ਨੀਚੋਂ ਇਹਨਾਂ ਨੇ ਕੱਟਤਾ ਗਾ, ਹੁਣ ਇਹਦੀ ਗਰੋਥ ਵਧੀਆ ਹੋਊਗੀ। ਜਦੋਂ ਪੂਰੇ ਅੰਜੀਰ ਨਾਲ ਭਰ ਜੂਗਾ, ਆਪਾਂ ਫਿਰ ਇਹਨੂੰ ਵੀਡੀਓ ਦਿਖਾਵਾਂਗੇ। ਇਹ ਲਾਸਟ ਅੰਜੀਰ ਰਹਿ ਗਿਆ ਗਾ, ਬਾਕੀ ਸਾਰੇ ਤੋੜ ਲਏ ਇਹਨਾਂ ਨੇ ਪਹਿਲਾਂ। ਤੇ ਇਹ ਵੀ ਕਾਫੀ ਵਧੀਆ ਗਰੋਥ ਕਰ ਰਿਹਾ ਹੈਗਾ ਹੁਣ। ਤੇ ਜਦੋਂ ਨਵੀਆਂ ਇਹਦੀਆਂ ਫੁੱਟਾਂ ਫੁੱਟ ਪਈਆਂ ਨਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਇਹਦੀ, ਠੀਕ ਆ। ਇਹ ਆਪਣੇ ਅੱਜ ਬਾਗ ਦੀ ਵੀਡੀਓ ਸੀਗੀ, ਇੱਧਰ ਵਿੱਕੀ ਸੀਗਾ ਆਪਣਾ, ਠੀਕ ਹੈ। ਚਲੋ ਠੀਕ ਆ, ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਹਿਲਾਂ ਵਾਂਗੂ ਇਹਨੂੰ ਵੀ ਵਾਇਰਲ ਕਰ ਲਿਓ। Thank you, ਧੰਨਵਾਦ।